ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਦੀਪਾ ਬਰਾੜ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼ ਟੀਵੀ ਤੇ ਅੱਜ ਆਪਾਂ ਸ਼ਹਿਰ ਮੁੱਦਕੀ ਵਿਖੇ ਪਹੁੰਚੇ ਹਾਂ, ਜਿੱਥੇ ਕਿ ਔਲਖ ਇਲੈਕਟ੍ਰੀਸ਼ਨ ਦੀ ਦੁਕਾਨ ਤੇ ਪਿਛਲੇ ਦਿਨੀ ਇੱਕ ਚੋਰੀ ਦੀ ਵਾਰਦਾਤ ਹੋਈ ਹੈ, ਜਿਹੜੀ ਦਿਨੇ। ਉਸ ਵਿੱਚ ਕੀ ਕੀ ਜਿਹੜਾ ਸਮਾਨ ਆ ਉਹ ਚੋਰੀ ਹੋਇਆ, ਉਹ ਆਪਾਂ ਦੁਕਾਨਦਾਰ ਕੋਲੋਂ ਪੁੱਛਦੇ ਹਾਂ, ਜਿਹੜਾ ਉਹ ਸਮਾਨ ਸੀ, ਕੀ ਕੀ ਸਮਾਨ ਸੀ ਤੇ ਕਿੰਨੇ ਵਜੇ ਜਿਹੜੀ ਇਹ ਵਾਰਦਾਤ ਹੋਈ ਹੈ। ਹਾਂਜੀ, ਕੀ ਕੀ ਜਿਹੜਾ ਸਮਾਨ ਉਹ ਚੋਰੀ ਹੋਇਆ ਸੀ?
ਸਾਡਾ ਗੀਜ਼ਰ ਚੋਰੀ ਹੋਇਆ ਦੁਕਾਨ ਦੇ ਬਿਲਕੁਲ ਬਾਹਰ, ਸਾਡੇ ਥੜੇ ਦੇ ਉੱਤੇ ਗੀਜ਼ਰ ਰੱਖੇ ਹੋਏ ਸੀਗੇ।
ਜੀ।
3 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਆਦਮੀ ਆਏ ਆ। ਇੱਕ ਮੋਟਰਸਾਈਕਲ ਦੇ ਉੱਤੇ ਖੜਾ ਰਿਹਾ, ਦੂਜੇ ਨੇ ਨਹੀਂ ਕਹਿੰਦੇ ਦੇਖ ਕੇ ਟੋਹ ਕੇ ਵੀ ਮਤਲਬ ਡੱਬਾ ਖਾਲੀ ਤਾਂ ਨਹੀਂਗਾ, ਤੇ ਗੀਜ਼ਰ ਚੱਕ ਕੇ ਤੇ ਰੱਖ ਕੇ ਫਰਾਰ ਹੋ
ਨਹੀਂ, ਇਹ ਜਦੋਂ ਚੋਰੀ ਹੋਇਆ ਉਦੋਂ ਤੁਹਾਡਾ ਧਿਆਨ ਨਹੀਂ ਸੀਗਾ?
ਸਾਨੂੰ ਨਹੀਂ ਕਹਿੰਦੇ, ਜਦੋਂ ਪਤਾ ਲੱਗਿਆ ਮਗਰੇ ਅਸੀਂ ਮਤਲਬ ਐਕਟਿਵਾ ਲਾਈ ਹੈ, ਉਦੋਂ ਨੂੰ ਉਹ ਨਿਕਲ ਕੇ ਰਫੂ ਚੱਕਰ ਹੋ ਗਏ ਸਾਡੇ ਤੋਂ, ਮਤਲਬ ਐਕਟਿਵਾ ਸਟਾਰਟ ਕਰਦੇ ਕਰਦੇ।
ਤੇ ਕਿੰਨੇ ਟਾਈਮ ਕਿੰਨਾ ਕੁ ਸੀਗਾ ਜੀ?
ਇਹ 3 ਵਜੇ ਦਾ ਟਾਈਮ ਸੀਗਾ, ਰਾਈਟ, ਬਸ 5-4 ਮਿੰਟ ਇੱਧਰ ਉੱਧਰ ਹੋ ਸਕਦਾ।
ਤੇ ਚੋਰੀ ਹੋਣ ਤੋਂ ਬਾਅਦ ਜਦੋਂ ਤੁਸੀਂ ਚੋਰਾਂ ਦਾ ਪਿੱਛਾ ਕੀਤਾ, ਉਹ ਤੁਹਾਡੇ ਹੱਥ ਨਹੀਂ ਆਏ, ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਦਰਖਾਸਤ ਦਿੱਤੀ ਹੈ ਕੋਈ?
ਆਈਡੀਆ 3 ਵਜੇ। ਮੈਂ ਸ਼ਾਮੀ ਪੁਲਿਸ ਪ੍ਰਸ਼ਾਸਨ ਕੋਲੇ ਗਿਆ, ਉਹ ਆਂਹਦੇ ਜੀ ਤੁਸੀਂ ਦੇਖੋ, ਇਹਦਾ ਕੋਈ ਨਹੀਂ ਕਰਦੇ ਆ ਪਤਾ, ਇਹ ਕਰਦੇ ਆ, ਸਾਡੇ ਕੋਲ ਨਫਰੀ ਹੈ ਨਹੀਂ ਗੀ।
ਜੀ।
ਹੁਣ ਅਸੀਂ ਤਾਂ ਐਸਐਸਪੀ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਆ ਵੀ ਤੁਸੀਂ ਕਹਿੰਦੇ ਜੀ ਇੱਥੇ ਨਫਰੀ ਭੇਜੋ ਜੀ, ਸਾਡੇ ਤਾਂ ਨਹੀਂ ਕਹਿੰਦੇ ਬਾਹਰ ਨਿਕਲਣ ਨੂੰ ਮੁੱਦਕੀ ਦਾ ਤਾਂ ਬੁਰਾ ਹਾਲ ਕੀਤਾ ਪਿਆ ਜੀ। ਨਾ ਕੋਈ ਮਤਲਬ ਆਦਮੀ ਆ, ਦੁਕਾਨਦਾਰ ਸੇਫ ਹੀ ਕੋਈ ਨਹੀਂ ਹੈਗਾ ਗਾ।
ਰਾਤ ਇਹਦੇ ਮਗਰ ਬੰਦੇ ਲੱਗ ਗਏ।
ਹਾਂਜੀ, ਆਹ ਸਾਡਾ ਨੌਕਰ ਸੀਗਾ, ਇਹਦੇ ਮਗਰ ਰਾਤ ਆਦਮੀ ਲੱਗ ਗਏ ਆ। ਹੁਣ ਇਹ ਨਹੀਂ ਪਤਾ ਵੀ ਉੱਥੇ ਬੇਸ 'ਚ ਲੱਗਿਆ ਕਿ ਕੀ ਲੱਗਿਆ, ਇਹਨੂੰ ਘਰੇ ਫਾੜ ਤੱਕ ਵਾਰ ਕੇ ਆਂਦਾ, ਮੁੜ ਕੇ ਦੁਬਾਰਾ ਅੱਗੋਂ ਮੁੜ ਕੇ ਆਏ ਆ ਕੰਡਲ ਰੋਡ ਤੇ।
ਔਰ ਜਿਹੜਾ ਕਿ ਆਪਾਂ ਵੇਖ ਰਹੇ ਹਾਂ ਚੋਰੀ ਦੀਆਂ ਵਾਰਦਾਤਾਂ ਅੱਗੇ ਵੀ ਬਹੁਤ ਹੋ ਰਹੀਆਂ ਤੇ ਉਸ ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਜਿਵੇਂ ਤੁਸੀਂ ਜਾਣਦੇ ਹੋ ਪੁਲਿਸ ਵਾਲਿਆਂ ਕੋਲੋਂ ਕੀ ਅੱਗੋਂ ਜਵਾਬ ਦੇ ਰਹੇ ਆ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਤਾਂ ਕਹਿੰਦੇ ਵੀ ਤੁਸੀਂ ਦੇਖੋ, ਲੱਭੋ ਆਪਣੇ ਬੇ ਤੇ ਸਾਨੂੰ ਦੱਸ ਦਿਓ, ਅਸੀਂ ਬੰਦਾ ਚੱਕ ਲੈਂਦੇ, ਪਰ ਸਾਡੇ ਕੋਲ ਨਫਰੀ ਹੈ ਨਹੀਂਗੀ। ਸਾਨੂੰ ਤਾਂ ਇਹ ਘੜਿਆ ਘੜਾਇਆ ਜਵਾਬ ਹੀ ਮਿਲਦਾ। ਅਸੀਂ ਤਾਂ ਉੱਚ ਅਫਸਰਾਂ ਨੂੰ ਮਤਲਬ ਇਹ ਅਪੀਲ ਕਰਦੇ ਆਂ ਵੀ ਇੱਥੇ ਨਫਰੀ ਭੇਜੋ, ਨਹੀਂ ਕਹਿੰਦੇ ਘੱਟੋ ਘੱਟ ਪੰਜ ਮੁਲਾਜ਼ਮ, ਛੇ ਤਾਂ ਹੋਰ ਭੇਜੋ। ਜਦੋਂ ਨਹੀਂ ਕਹਿੰਦੇ ਕੋਈ ਵਾਰਦਾਤ ਹੁੰਦੀ ਹੈ, ਜਦ ਵੀ ਉੱਥੇ ਨਹੀਂ ਕਹਿੰਦੇ ਚੌਂਕੀ ਜਾਈਦਾ, ਅਸੀਂ ਮੋਹਤਬਰ ਬੰਦੇ ਹੋਣ ਦੇ ਨਾਤੇ ਵੀ ਜਾਂਦੇ ਆ ਉੱਥੇ, ਇਹ ਮਤਲਬ ਘੜਿਆ ਘੜਾਇਆ ਜਵਾਬ ਮਿਲਦਾ ਜੀ, ਸਾਡੇ ਕੋਲ ਨਹੀਂ ਕਹਿੰਦੇ ਨਫਰੀ ਹੈ ਨਹੀਂ।
ਹੋਰ ਕਿਹੜੀ ਕਿਹੜੀ ਦੁਕਾਨ ਤੇ ਚੋਰੀ ਹੋਈ ਸੀ?
ਇੱਕ ਆਹ ਮੁੰਡਾ ਆ ਪੈਂਕੀ।
ਹਾਂਜੀ ਬਾਈ, ਕੀ ਕੀ ਆਪਣੀ ਕੀ ਸ਼ਾਪ ਦਾ ਨੇਮ ਕੀ ਹੈ?
ਆਪਣੇ ਗੁਰੂ ਨਾਨਕ ਇਲੈਕਟ੍ਰੀਕਲ ਵਰਕਸ ਮੁੱਦਕੀ।
ਹਾਂਜੀ।
ਆਪਣੇ ਦੋ ਗੀਜ਼ਰ ਚੋਰੀ ਹੋਏ ਆ ਜੀ।
ਉਹ ਕਿੱਦੇ ਹੋਇਆ ਜੀ?
ਇੱਕ ਮਹੀਨੇ 'ਚ ਦੋ ਚੋਰੀ ਹੋ ਗਏ ਆ।
ਮਹੀਨੇ ਦੇ ਵਿੱਚ ਵਿੱਚ ਹੀ ਹੋਇਆ?
ਹਾਂ, ਮਹੀਨੇ ਵਿੱਚ ਹੀ ਦੋ ਚੋਰੀ ਹੋ ਗਏ ਜੀ।
ਤੁਸੀਂ ਵੀ ਕੋਈ ਪੁਲਿਸ ਨੂੰ ਦਾ
ਪੁਲਿਸ ਰਿਪੋਰਟ ਕੋਈ ਨਹੀਂ ਕਿਤੇ, ਪੁਲਿਸ ਨੇ ਕਰਨਾ ਹੀ ਕੋਈ ਨਹੀਂ ਜੀ। ਪੁਲਿਸ ਨੇ ਕੁਝ ਨਹੀਂ ਕਰਨਾ ਜੀ। ਪੁਲਿਸ ਜੇ ਅਸੀਂ ਜੇ ਜਾਂਦੇ ਆ, ਉਹਨੇ ਕਹਿੰਦਾ ਸਾਡੇ ਨਾਲ ਤੁਰੋ, ਨਾਲ ਕਿੱਥੇ ਕਿੱਥੇ ਜਾਈਏ ਦੱਸੋ ਜੀ ਇਹਨਾਂ ਦੇ।
ਤੇ ਕਿੰਨਾ ਕੁ ਦਾ ਸੀਗਾ ਅਮਾਉਂਟ ਦਾ ਸਮਾਨ ਜਿਹੜਾ ਤੁਹਾਡੇ ਗੀਜ਼ਰ ਚੋਰੀ ਹੋਇਆ?
ਦੋ ਗੀਜ਼ਰ 16,000 ਰੁਪਏ ਦੇ ਸੀ ਗੀਜ਼ਰ।
16,000। ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੋਰੀ?
ਹਾਂਜੀ, ਹੋਰ ਸਮਾਨ ਨਹੀਂ ਕੋਈ ਚੱਕਿਆ ਜੀ, ਇਕੱਲਾ ਗੀਜ਼ਰ ਹੀ। ਉਸ ਤੋਂ ਪਹਿਲਾਂ ਤਾਂ 6 5-6 ਮਹੀਨੇ ਪਹਿਲਾਂ ਚੋਰੀ ਹੋਈ ਸੀ, 30-35 ਹਜ਼ਾਰ ਗੱਲੇ ਕੱਢ ਕੇ ਲੈ ਗਏ ਸੀ।
ਜੀ। ਉਹਦੀ ਕੋਈ ਲਿਖਤੀ ਦਰਖਾਸਤ ਦਿੱਤੀ ਸੀ ਤੁਸੀਂ?
ਦਿੱਤੀ ਸੀ, ਉਹ ਕਹਿੰਦੇ ਸਾਡੇ ਨਾਲ ਚਲੋ। ਮੈਂ ਕਿਹਾ ਨਾਲ ਕੌਣ, ਤੁਹਾਡੇ ਕੌਣ ਚੱਲੇ ਹੁਣ?
ਨਹੀਂ, ਨਾਲ ਜਾਣ ਨੂੰ ਕਿੱਥੇ ਨਾਲ ਜਾਣ ਨੂੰ ਕਹਿ ਰਹੇ ਸੀ ਤੁਹਾਨੂੰ?
ਇੰਨਾ ਇੰਨਾ ਟਾਈਮ ਹੈ ਨਹੀਂ ਜਾਣ ਦਾ। ਹਾਂਜੀ, ਚੌਂਕੀ ਇਹ ਪੁਲਿਸ ਚੌਂਕੀ ਗਏ ਸੀ
ਕਿੱਥੇ ਕਹਿ ਰਹੇ ਸੀ ਨਾਲ?
ਚੋਰਾਂ ਲੱਭਣ, ਚੋਰਾਂ ਲੱਭਣ ਨਾਲ।
ਚੋਰਾਂ ਲੱਭਣ ਵਾਸਤੇ।
ਅੱਛਾ,
ਕਹਿੰਦੇ ਨਾਲ ਚਲੋ, ਅਸੀਂ ਕਹੀਂ ਫਲਾਣਾ ਕੈਮਰਾ ਚੈੱਕ ਕਰਦੇ ਹਾਂ, ਫਲਾਣਾ ਕੈਮਰਾ ਚੈੱਕ ਕਰਦੇ ਹਾਂ, ਪਰ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਤੁਹਾਡਾ ਕਹਿਣ ਦਾ ਭਾਵ ਇਹੀ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਚੁੱਪ ਕੁੰਭ ਕਰਨੀ ਨੀਂਦ ਸੁੱਤਾ ਪਿਆ ਤੇ ਕੋਈ ਵੀ ਉਹ ਗੱਲ ਨਹੀਂ ਸੁਣਨ ਨੂੰ ਤਿਆਰ।
ਹਾਂ, ਕੰਮ ਕਰਨੀ ਨਹੀਂ ਸੁੱਤਾ ਪਿਆ ਜੀ ਉਹ। ਕੋਈ ਨਹੀਂ ਗੱਲ ਸੁਣਦਾ ਜੀ।
ਤੁਸੀਂ ਦੇਖ ਸਕਦੇ ਹੋ ਜਿਹੜਾ ਕਿ
ਆ ਦੇਖ, ਆ ਮੁੰਡੇ ਦੇ ਵੀ ਹੋਇਆ, ਆ ਦੇਖ, ਇਸੇ ਦੇ ਵੀ ਮਤਲਬ ਗੀਜ਼ਰ ਬਾਹਰੋਂ ਚੱਕੇ।
ਹਾਂਜੀ, ਤੁਹਾਡੇ ਕੀ ਕੀ ਚੋਰੀ ਹੋਈ ਹੈ? ਕੀ ਦੁਕਾਨ ਦਾ ਨਾਮ ਕੀ ਹੈ?
ਆਪਣਾ ਵੀ ਇੱਕ ਗੀਜ਼ਰ, ਮਾਂ ਦੁਰਗਾ ਟੈਲੀਕਾਮ ਜੀ, ਇੱਕ ਗੀਜ਼ਰ ਚੋਰੀ ਹੋਇਆ ਦਸੰਬਰ ਦੇ ਮਹੀਨੇ 'ਚ, ਹਫ਼ਤਾ 10 ਦਿਨ ਪਹਿਲਾਂ ਦੀ ਗੱਲ ਹੈ। ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ।
ਹੋਰ ਕੋਈ ਲਿਖਤੀ ਦਰਖਾਸਤ
ਕੋਈ ਰਿਕਾਰਡਿੰਗ ਵਗੈਰਾ ਪੁਲਿਸ ਨੂੰ ਦੇ ਚੁੱਕੇ ਹਾਂ, ਪਰ ਕਾਰਵਾਈ ਕਿਸੇ ਤਰ੍ਹਾਂ ਦੀ ਨਹੀਂ ਹੋ ਰਹੀ। ਉਹਦੇ ਵਿੱਚ ਬੰਦੇ ਦੀ ਪਛਾਣ ਵੀ ਚੰਗੀ ਤਰ੍ਹਾਂ ਆ ਰਹੀ ਆ, ਪਰ ਪੁਲਿਸ ਦੇ ਹੱਥ ਅਜੇ ਵੀ ਖੜੇ ਆ।
ਨਹੀਂ, ਤੁਸੀਂ ਉਹ ਬੰਦੇ ਨੂੰ ਪਛਾਣ ਰਹੇ ਹੋ?
ਹਾਂ, ਫੋਟੋ ਦੇ ਵਿੱਚ ਆ ਰਹੀ ਹੈ, ਹੁਣ ਬੰਦਾ ਸਾਨੂੰ ਪਤਾ ਹੋਵੇ ਵੀ ਕੌਣ ਆ, ਫਿਰ ਤਾਂ ਅਸੀਂ ਆਪ ਜਾ ਕੇ ਮਿਲ ਲਈਏ ਉਹਨੂੰ। ਰੌਲਾ ਇਹ ਕਿ ਬੰਦਾ ਪਤਾ ਨਹੀਂ ਕੌਣ ਆ।
ਪੁਲਿਸ ਵਾਲੇ ਕੀ ਕਹਿ ਰਹੇ?
ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ। ਦਰਖਾਸਤ ਤੁਹਾਡੇ ਸਾਹਮਣੇ ਦਿੱਤੀ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ।
ਠੀਕ ਹੈ। ਹਾਂਜੀ, ਆਪਣੇ ਕੀ ਕੀ ਚੋਰੀ ਹੋਇਆ ਜੀ? ਕੀ ਦੁਕਾਨ ਦਾ ਨਾਮ ਕੀ ਹੈ
ਮੇਰੀ ਦੁਕਾਨ ਦਾ ਨਾਮ ਸ਼ਰਮਾ ਸਵੀਟ ਸ਼ਾਪ ਮੁੱਦਕੀ ਆ। ਮੇਰਾ ਨਾਮ ਲੱਕੀ ਸ਼ਰਮਾ, ਮੈਂ ਧਾਰਮਿਕ ਸੰਸਥਾ ਦੁਰਗਾ ਭਜਨ ਮੰਡਲੀ ਦਾ ਪ੍ਰਧਾਨ ਵੀ ਹਾਂ।
ਜੀ?
ਤੇ ਪਰਸੋਂ 1 ਵਜੇ ਦੇ ਕਰੀਬ 7 ਤਰੀਕ ਦੀ ਗੱਲ ਆ, ਸਰਦੀ ਬਹੁਤ ਜ਼ਿਆਦਾ ਹੈ। ਸਰਦੀ ਦੀ ਵਜ੍ਹਾ ਕਰਕੇ ਮੈਂ ਆਪਣੀ ਮਾਤਾ ਨੂੰ ਧੁੱਪੇ ਲਿਆ ਕੇ ਬਿਠਾਤਾ ਦੁਕਾਨ ਦੇ ਮੂਹਰੇ ਕੁਰਸੀ ਡਾਹ ਕੇ, ਵਧੀਆ ਵੀ ਗਰਮੀ ਆ ਚੱਲ ਇੱਥੇ ਮਾਤਾ ਬੈਠੂਗੀ। ਤੇ 1 ਵਜੇ ਦੇ ਕਰੀਬ ਸਾਨੂੰ ਪਤਾ ਨਹੀਂ ਲੱਗਾ, ਗਾਹਕ ਦੁਕਾਨ ਤੇ ਗਾਹਕ ਤੁਰੀ ਜਾਂਦੇ ਸੀ ਕਿ ਸਾਡਾ ਧਿਆਨ ਨਹੀਂ ਗਿਆ। ਦੋ ਲੇਡੀ ਆਈਆਂ ਕਾਰ ਤੋਂ, ਦੱਸਣ ਵਾਲੇ ਦੱਸਦੇ ਆ ਵੀ ਸਵਿਫਟ ਡਿਜ਼ਾਇਰ ਗੱਡੀ ਉਹਨਾਂ ਦੀ, ਸਫੈਦ ਰੰਗ ਦੀ, ਵਾਈਟ ਰੰਗ ਦੀ ਗੱਡੀ ਆ। ਉਹਦੇ ਜੋ ਮਤਲਬ ਕਿ ਉਹ ਉਤਰੀਆਂ ਲੇਡੀ ਤੋਂ, ਉਹਨਾਂ ਨੇ ਮਾਤਾ ਸਾਡੀ ਨੂੰ ਗੱਲੀਂ ਬਾਤੀਂ ਲਾ ਕੇ ਗੱਡੀ 'ਚ ਬਿਠਾ ਲਿਆ ਤੇ ਉਹ ਬਰਾੜ ਪੈਲਸ ਕੋਲੇ ਉਹਨਾਂ ਨੇ ਉੱਤੇ ਵਾਲੀਆਂ ਲਾਹ ਕੇ ਤੇ ਤਾਰਤਾ। ਉੱਥੋਂ ਸਾਨੂੰ ਕਿਸੇ ਦਾ ਫੋਨ ਆ ਵੀ ਤੁਹਾਡੀ ਮਾਤਾ ਤੁਰੀ ਆਉਂਦੀ ਹੈ। ਸਾਨੂੰ ਫਿਰ ਪਤਾ ਲੱਗਾ ਵੀ ਸਾਡੀ ਮਾਤਾ ਨੂੰ ਭਗਾ ਕੇ ਲੈ ਗਏ ਆ।
ਨਹੀਂ, ਮਾਤਾ ਨੂੰ ਇੱਥੋਂ ਜਿਹੜਾ ਦੁਕਾਨ ਤੋਂ ਬਿਠਾ ਕੇ ਲੈ ਗਏ?
ਦੁਕਾਨ ਤੋਂ ਬਿਠਾ ਕੇ ਲੈ ਗਏ ਦੁਪਹਿਰੇ 1 ਵਜੇ। ਉੱਥੇ ਪੂਰਾ ਭਰਿਆ ਬਾਜ਼ਾਰ ਆ ਤੇ ਮੁੱਦਕੀ ਦਾ ਮੇਨ ਆਪਾਂ ਕਹਿ ਸਕਦੇ ਹਾਂ ਹੱਬ ਕਹਿੰਦੇ ਉਹਨੂੰ, ਕਿਉਂਕਿ ਉੱਥੇ ਰਸ਼ ਬਹੁਤ ਰਹਿੰਦਾ।
ਹਾਂਜੀ ਜੀ।
ਹਾਂ, ਤੇ ਅਜੇ ਤੱਕ ਕੋਈ ਮਤਲਬ ਚਲੋ ਮੈਂ ਇਹ ਕਹਿੰਦਾ ਵੀ ਜਿਵੇਂ ਔਲਖ ਸਾਹਿਬ ਨੇ ਪਹਿਲਾਂ ਦੱਸਿਆ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਵੀ ਉਹ ਕਾਰਵਾਈ ਨਹੀਂ ਕਰਦਾ। ਇੱਥੇ ਜੇ ਚੌਂਕੀ ਸਾਡੇ ਜੇ ਮੁਲਾਜ਼ਮ ਘੱਟ ਆ ਤੇ ਅਸੀਂ ਉੱਚ ਅਫਸਰਾਂ ਅੱਗੇ ਬੇਨਤੀ ਕਰਦੇ ਹਾਂ, ਐਸ ਸਾਹਿਬ ਨੂੰ ਵੀ ਕਹਿੰਦੇ ਹਾਂ, ਹੋਰ ਵੀ ਸਾਡੀ ਜਿੱਥੇ ਆਵਾਜ਼ ਜਾਂਦੀ ਆ ਵੀ ਉਹ ਸਾਡੀ ਗੱਲ ਸੁਣੋ, ਇੱਥੇ ਵੱਧ ਤੋਂ ਵੱਧ ਮੁਲਾਜ਼ਮ ਦੇਣ, ਘੱਟੋ ਘੱਟ 2 ਤੋਂ 3 ਗੇੜੇ ਜਿਹੜੇ ਮੁਲਾਜ਼ਮ ਆ ਉਹ ਪੈਦਲ ਗਸ਼ਤ ਕਰਨ, ਸ਼ਾਮ ਨੂੰ 5-6 ਵਜੇ ਜਾਣ, ਇੱਥੇ ਖੜਨਾ ਮਤਲਬ ਗੋਲਾ ਗੇੜਾ ਗੂੜਾ ਕੱਢਣਾ ਤੇ ਲੋਕਾਂ ਨੂੰ ਥੋੜ੍ਹਾ ਜਿਹਾ ਉਹਦਾ ਪਤਾ ਲੱਗੇ, ਕਿਉਂਕਿ ਪੁਲਿਸ ਜਿਹੜੀ ਉਹ ਰੂਟਰ ਮਾਰ ਕੇ ਲੰਘ ਜਾਂਦੀ ਆ ਤੇ ਉਹ ਆਪਦਾ ਕੰਮ ਕਰ ਜਾਂਦੇ ਆ, ਪੁਲਿਸ ਆਪਦਾ ਕੰਮ ਕਰ ਜਾਂਦੀ ਆ ਜੀ।
ਜਿਹੜੇ ਮੋਟਰਸਾਈਕਲ ਸਾਰੀਆਂ ਫਿਲਮਾਂ ਦੀਆਂ
ਨਹੀਂ, ਪੁਲਿਸ ਗੇੜੇ ਕੱਢ ਰਹੀ ਹੈ ਕਿ ਨਹੀਂ? ਹੁਣ ਆਉਂਦੀ?
ਇਹ ਪੁਲਿਸ ਵਿੱਚ ਜਾਂਦੀ ਹੈ ਜ਼ਰੂਰ ਆ, ਪਰ ਉਹ ਗੱਡੀ ਵਿੱਚ ਬੈਠ ਕੇ ਲੰਘ ਜਾਂਦੀ ਆ, ਰੂਟਰ ਲੱਗਾ ਹੁੰਦਾ, ਰੂਟਰ ਛੱਡਿਆ ਹੁੰਦਾ। ਚਲੋ ਪੈਦਲ ਲੰਘਣਗੇ, ਗਸ਼ਤ ਕਰਨਗੇ, ਥੋੜ੍ਹਾ ਲੋਕਾਂ 'ਚ ਭੈ ਵੀ ਹੋਊਗਾ। ਇਹ ਲਗਾਤਾਰ ਇਹ ਘਟਨਾਵਾਂ ਇਲਾਕੇ ਵਿੱਚ ਵਾਪਰ ਰਹੀਆਂ। ਇਹ ਸਾਡਾ ਜਿਹੜਾ ਮੁੱਦਕੀ ਸ਼ਹਿਰ ਨਿਵਾਸੀਆਂ ਦਾ ਸ਼ਹਿਰ ਚੋਂ ਨਿਕਲਣਾ ਬਾਹਰ ਹੋਇਆ ਪਿਆ। ਸਾਨੂੰ ਤਾਂ ਹੁਣ ਆਪਦੇ ਘਰਾਂ ਦਾ ਫਿਕਰ ਬਣਿਆ ਪਿਆ, ਦੁਕਾਨਾਂ ਤੇ ਕੰਮ ਹੋ ਗਿਆ, ਘਰਾਂ ਦਾ ਵੀ ਸਾਨੂੰ ਪਤਾ ਨਹੀਂ ਕਿਵੇਂ ਬਣਨਾ। ਸਾਡਿਆਂ ਤੇ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ।
ਠੀਕ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਿਹੜੀਆਂ ਮੁੱਦਕੀ 'ਚ ਲਗਾਤਾਰ ਜਿਹੜੀ ਵਾਰਦਾਤਾਂ ਉਹ ਹੋ ਰਹੀਆਂ, ਜਿਸ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਤੇ ਵਾਰ-ਵਾਰ ਜਿਹੜੀਆਂ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਜਿਹੜੀ ਨਹੀਂ ਹੋ ਰਹੀ।